ਯੋਗੀ ਅਮਨਦੀਪ ਸਿੰਘ ਜੀ ਵਿਦੇਸ਼ੀ ਸ਼ਰਧਾਲੂਆਂ ਨਾਲ ਸ਼੍ਰੀ ਹਰਿਮੰਦਰ ਸਾਹਿਬ ਹੋਏ ਨਤਮਸਤਕ। ਉਹਨਾਂ ਬਾਬਾ ਸ਼੍ਰੀ ਚੰਦ ਜੀ ਦੇ ਤਪਸਥਾਨ ਰਾਜਗਿਰੀ ਖੰਡ ਨੂਰਪੁਰਾ ਬੇਦੀ ਵਿਖੇ ਹਾਜ਼ਰੀ ਭਰ ਕੇ ਸੰਗਤਾਂ ਨੂੰ ਮੈਂ ਤੋਂ ਤੂੰ ਤੂੰ ਹੋਣ ਦਾ ਉਪਦੇਸ਼ ਦਿੱਤਾ। ਅੰਮ੍ਰਿਤਸਰ ਸਿੰਘ ਸਾਹਿਬ ਜੋਗੀ ਹਰਭਜਨ ਸਿੰਘ ਯੂ ਐਸ ਏ ਵਾਲਿਆਂ ਤੋਂ ਪ੍ਰਭਾਵਿਤ ਹੋ ਕੇ ਵਿਸ਼ਵ ਪ੍ਰਸਿੱਧ ਮਨੋਵਿਗਿਆਨੀ ਯੋਗੀ ਅਮਨਦੀਪ ਸਿੰਘ ਜੀ, ਜੋ ਕਿ ਸਿੱਖੀ ਦੇ ਪ੍ਰਚਾਰ ਲਈ ਦੁਨੀਆ ਭਰ ਤੋਂ ਹਰ ਸਾਲ ਗੋਰੇ ਸ਼ਰਧਾਲੂਆਂ ਦਾ ਜਥਾ ਲੈ ਕੇ ਵੱਖ-ਵੱਖ ਤੀਰਥ ਸਥਾਨ ਤੇ ਰਮਨ ਕਰਦੇ ਰਹਿੰਦੇ ਹਨ। ਇਸ ਵਾਰ ਯੋਗੀ ਅਮਨਦੀਪ ਸਿੰਘ ਜੀ ਜਰਮਨ, ਅਮਰੀਕਾ, ਪੁਰਤਗਾਲ, ਕਰੋਸ਼ੀਆ ਅਤੇ ਏਸ਼ੀਆ ਦੇ ਸ਼ਰਧਾਲੂਆਂ ਦਾ ਜਥਾ ਲੈ ਕੇ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਏ। ਇਸ ਤੋਂ ਬਾਅਦ ਜੋਗੀ ਜੀ ਸੰਗਤਾਂ ਨਾਲ ਬਾਬਾ ਸ਼੍ਰੀ ਚੰਦ ਜੀ ਦੇ ਤਪਸਥਾਨ ਰਾਜਗਿਰੀ ਖੰਡ ਪਿੰਡ ਖੀਮਾਵਾਸ ਨੂਰਪੁਰਾ ਬੇਦੀ ਵਿਖੇ ਸੰਗਤਾਂ ਨਾਲ ਨਤਮਸਤਕ ਹੋਏ। ਜੋਗੀ ਜੀ ਨੇ ਬਾਹਰੋਂ ਆਈਆਂ ਸੰਗਤਾਂ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਦਾ ਉਪਦੇਸ਼ ਦੇ ਕੇ ਨਿਹਾਲ ਕੀਤਾ। ਉਹਨਾਂ ਨੇ ਸੰਗਤਾਂ ਨੂੰ ਮੈਂ ਤੋਂ ਤੂੰ ਤੂੰ ਹੋਣ ਦਾ, ਜੀਵਨ ਦੇ ਅਸਲੀ ਮਨੋਰਥ ਸ਼ਬਦ ਗੁਰੂ ਨਾਲ ਜੁੜਨ ਦਾ ਅਭਿਆਸ ਕਰਾਇਆ। ਜੋਗੀ ਜੀ ਦਾ ਜਰਮਨ ਦੇ ਅਭਿਆਸੀ ਦਾ ਜਥਾ ਅੱਜਕੱਲ੍ਹ ਪੰਜਾਬ ਆਇਆ ਹੋਇਆ ਹੈ, ਜਿਸ ਨੇ ਦਰਬਾਰ ਸਾਹਿਬ ਤੇ ਹੋਰ ਧਾਰਮਿਕ ਸਥਾਨਾਂ ਤੇ ਦਰਸ਼ਨ ਕੀਤੇ। ਇਹ ਜਰਮਨ ਗਰੁੱਪ ਦਸ ਦਿਨਾਂ ਤੋਂ ਦੌਰੇ ਤੇ ਜੋਗੀ ਜੀ ਦੇ ਨਾਲ ਵੱਖ-ਵੱਖ ਜਗ੍ਹਾ ਤੇ ਦਰਸ਼ਨ ਕਰ ਰਿਹਾ ਹੈ। ਰਾਜਾ ਭਾਈ ਦੀ ਵਿਸ਼ੇਸ਼ ਰਿਪੋਰਟ, ਵਤਨ ਦੀ ਮਿੱਟੀ ਨਿਊਜ਼ ਚੈਨਲ, ਅੰਮ੍ਰਿਤਸਰ।
ਤੇ ਆਪਣੇ ਬਾਰੇ ਦੱਸ ਦਿਓ ਕੁਛ।
ਸਾਡਾ ਨਾਮ ਜੀ ਯੋਗੀ ਅਮਨਦੀਪ ਸਿੰਘ ਹੈ ਤੇ ਅਸੀਂ ਯੂ ਐਸ ਤੋਂ ਔਰ ਕੈਨੇਡਾ ਤੋਂ ਔਰ ਜਰਮਨੀ ਤੋਂ, ਹੋਰ ਵੀ ਅਨੰਤ ਜੋ ਅ, ਵੱਖ-ਵੱਖ ਦੇਸ਼ ਨੇ, ਉਹਨਾਂ ਤੋਂ ਜਿਹੜੇ ਸਾਧਕ ਨੇ, ਜਿਹੜੇ ਮੈਡੀਟੇਸ਼ਨ, ਜਿਹੜਾ ਧਿਆਨ ਸਿੱਖਣਾ ਚਾਹੁੰਦੇ ਨੇ, ਉਹਨਾਂ ਨੂੰ ਲੈ ਕੇ ਅਸੀਂ ਇੰਡੀਆ ਹਰ ਸਾਲ ਆਈਦਾ ਹੈ ਔਰ ਵੱਖ-ਵੱਖ ਧਰਮ ਸਥਾਨਾਂ ਤੇ ਜਾ ਕੇ ਨਮਸਕਾਰ ਕਰੀਦੀ ਆ। ਇਸ ਵਾਰੀ ਅਸੀਂ ਦਰਬਾਰ ਸਾਹਿਬ ਆਏ ਹੋਏ ਹਾਂ ਔਰ ਇੱਥੇ ਆਪਾਂ ਮੈਡੀਟੇਸ਼ਨ, ਸਿਮਰਨ, ਯੋਗ ਇਤਿਆਦਿ ਜੋ ਪੁਰਾਤਨ ਉਦਾਸੀਨ ਪਰੰਪਰਾ ਅਤੇ ਨਿਰਮਲ ਸੰਪਰਦਾ ਦੇ ਵਿੱਚ ਜੋ ਗੂੜ੍ਹ ਗਿਆਨ ਸੀ, ਉਸ ਨੂੰ ਆਪਾਂ ਇਸ ਦੁਨੀਆ ਅੰਦਰ ਅ, ਵੰਡ ਰਹੇ ਹਾਂ ਜੀ।
ਅੱਜ ਕਿੰਨੇ ਡੈਲੀਗੇਟਸ ਆਏ ਨੇ, ਕਿੰਨੇ ਦੇਸ਼ਾਂ ਤੋਂ ਆਏ ਨੇ?
ਕਿੰਨੇ
ਇਹ ਇਸ ਵੇਲੇ ਸਾਡੇ ਨਾਲ ਜੀ ਇੱਕ ਆਪਣਾ ਕੁਝ ਯੂ ਐਸ ਤੋਂ ਨੇ ਤੇ ਕੁਝ ਜਰਮਨ ਤੋਂ ਨੇ, ਕੁਝ ਦੁਬਈ ਤੋਂ ਨੇ ਤੇ ਕੁਝ ਆਪਣਾ ਅ, ਕੈਨੇਡਾ ਤੋਂ ਨੇ ਜੀ।
ਕਿੰਨੇ ਟੋਟਲ ਸਾਰੇ?
ਟੋਟਲ ਇਸ ਵਾਰੀ ਤਾਂ ਸਾਡੇ ਨਾਲ ਹੈਗੇ ਜੀ ਤੀਹ ਜਣੇ ਆ ਜੀ।
ਕੀ ਕੰਮ ਕਰਦੀ ਹੈ ਤੁਹਾਡੀ ਇਹ ਮੈਡੀਟੇਸ਼ਨ, ਕਿਵੇਂ ਕੰਮ?
ਮੈਡੀਟੇਸ਼ਨ ਜਿਹੜੀ ਹੈ ਸਟ੍ਰੈਸ ਵਾਸਤੇ, ਡਿਪਰੈਸ਼ਨ ਵਾਸਤੇ, ਐਂਜ਼ਾਈਟੀ ਵਾਸਤੇ, ਜੋ ਅੱਜ ਦੀਆਂ ਮਾਡਰਨ ਪ੍ਰੋਬਲਮਸ ਹਨ ਉਹਨਾਂ ਨੂੰ ਹੀਲ ਕਰਨ ਵਾਸਤੇ ਸਭ ਤੋਂ ਫਾਸਟੈਸਟ ਔਰ ਸਭ ਤੋਂ ਸਿੱਧ ਤਰੀਕਾ ਹੈ।
ਅੱਜ ਦੇ ਜਿਵੇਂ ਕਿ ਡਿਸਪਰੈਸ ਹਰ ਬੰਦਾ ਹੀ ਡਿਪਰੈਸ਼ਨ ਦੇ ਵਿੱਚ ਹੈ, ਕਿਵੇਂ ਅ, ਨਿਜਾਤ ਪਾਇਆ ਜਾ ਸਕਦਾ ਇਸ ਤੋਂ?
ਹਾਂ, ਦੇਖੋ, ਸਾਰੀ ਜਿੰਨੀ ਸਾਡੀਆਂ ਪ੍ਰੋਬਲਮਸ ਹਨ, ਭਾਵੇਂ ਤਨ ਦੀਆਂ ਨੇ ਭਾਵੇਂ ਮਨ ਦੀਆਂ ਨੇ, ਉਹਨਾਂ ਦਾ ਮੂਲ ਹੈ ਸਾਡੇ ਸਵਾਸ। ਮਹਾਰਾਜ ਕਹਿੰਦੇ ਨੇ ਪਵਨ ਗੁਰੂ ਜੇ ਸਾਡਾ ਇਹ ਬ੍ਰੈਥ ਠੀਕ ਹੈ, ਲਾਈਫ ਠੀਕ ਹੈ। ਪੁਰਾਤਨ ਸਾਧੂ ਦੱਸਦੇ ਨੇ, when breath is shallow, life is shallow, when breath is deep, life is deep. ਅੱਜ ਦਾ ਜਿਹੜਾ ਮਨੁੱਖ ਹੈ, ਉਹ ਸਵਾਸ ਲੈਣੇ ਭੁੱਲ ਗਿਆ ਹੈ। ਮਹਾਰਾਜ ਕਹਿੰਦੇ ਨੇ, ਨਾਭ ਪਵਨ ਕਰ ਆਸਣ ਬੈਸੋ। ਜਿਹੜੇ ਸਵਾਸ ਨੇ ਉਹ ਨਾਭੀ ਤੱਕ ਜਾਣੇ ਚਾਹੀਦੇ। ਜੇ ਸਾਡੇ ਸਵਾਸ ਨਾਭੀ ਨੂੰ ਟੱਚ ਕਰਦੇ ਨੇ, ਸਾਡਾ ਜੀਵਨ ਖੁਸ਼ਹਾਲ ਹੋਏਗਾ। ਔਰ ਦੂਜੀ ਗੱਲ, ਆਪਾਂ ਜਦੋਂ ਸਵਾਸ ਲੈਂਦੇ ਹਾਂ, ਆਪਾਂ ਸਵਾਸਾਂ ਨੂੰ ਅੰਦਰ ਰੋਕਦੇ ਨਹੀਂਗੇ। ਮਹਾਰਾਜ ਕਹਿੰਦੇ ਨੇ, ਜੋਗ ਜੁਗਤ ਘਟ ਸੇਧ ਕਰ ਪਵਨਾ ਠਹਿਰਾਏ, ਤਬ ਖਟ ਚੱਕਰਾ ਸਹਿਜੇ ਘੁਰੇ ਗਗਨਾ ਕਰ ਛਾਏ। ਭਾਵ ਤੇਰੀ ਤੂੰ ਜ਼ਿੰਦਗੀ 'ਚ ਚੱਕਰਾਂ 'ਚ ਪਿਆ ਹੋਇਆ ਹੈ। ਇਹ ਚੱਕਰਾਂ 'ਚ ਬਾਹਰ ਜੇ ਆਉਣਾ ਚਾਹੁੰਦਾ ਹੈ ਤਾਂ ਪਵਨਾ ਠਹਿਰਾਏ, ਪਵਨ ਨੂੰ ਠਹਿਰਾ। ਜਦੋਂ when the breath is held, mind is held, and when the mind is held, the world is held. ਤੋ ਸਵਾਸ ਨੂੰ ਅੰਦਰ ਰੋਕੋ, ਜਿੰਨਾ ਸਵਾਸ ਨੂੰ ਅੰਦਰ ਰੋਕ ਸਕਦੇ ਹੋ ਓਨਾ ਹੀ ਰੋਕੋ। ਇਹਦੇ ਨਾਲ ਐਂਜ਼ਾਈਟੀ ਪ੍ਰੋਬਲਮਸ, ਸਟ੍ਰੈਸ, ਡਿਪਰੈਸ਼ਨ, ਹੋਰ ਵੀ ਜਿਹੜਾ ਬਿਨਾਂ ਮਤਲਬ ਤੋਂ ਹੀ ਸਾਡੇ ਮਨ 'ਚ ਵਾਰ-ਵਾਰ ਕਈ ਨੈਗੇਟਿਵ ਵਿਚਾਰ ਆਉਂਦੇ ਨੇ, ਇਹ ਹੌਲੀ-ਹੌਲੀ ਆਪਣੇ ਆਪ ਡਿਫਿਊਜ਼ ਹੋਣੇ ਸ਼ੁਰੂ ਹੋ ਜਾਂਦੇ ਨੇ। ਬਸ ਲੰਬੇ ਸਵਾਸ ਔਰ ਸਵਾਸ ਨੂੰ ਅੰਦਰ ਰੋਕਣਾ ਹੀ ਸਭ ਤੋਂ ਮੂਲ ਸਿਧਾਂਤ ਹੈ ਆਪਣੇ ਆਪ ਨੂੰ ਆਪਣੇ ਆਪ ਤੋਂ ਮੁਕਤ ਕਰਨ ਵਾਸਤੇ।
ਡੈਲੀਗੇਟ ਇਸ ਤੋਂ ਇਲਾਵਾ ਅੱਜ ਦਰਬਾਰ ਸਾਹਿਬ ਆਏ ਹੋ, ਉਸ ਤੋਂ ਇਲਾਵਾ ਕਿੱਧਰ ਜਾ ਰਹੇ ਹੋ?
ਅਸੀਂ ਇਸ ਤੋਂ ਬਾਅਦ ਹੀ ਜਾ ਰਹੇ ਹਾਂ ਧਰਮਸ਼ਾਲਾ। ਧਰਮਸ਼ਾਲਾ ਅੱਠ ਦਿਨਾਂ ਦਾ ਕੈਂਪ ਹੈ, ਜਿਸ 'ਚ ਅਸੀਂ ਮੈਡੀਟੇਸ਼ਨ ਦਾ, ਧਿਆਨ ਦਾ ਔਰ ਜੋ ਪ੍ਰਾਣਾਯਾਮ, ਜੋ ਪੁਰਾਤਨ ਵਿਧੀਆਂ ਨੇ, ਪਵਨ ਗੁਰੂ ਦਾ ਜੋ ਸੰਦੇਸ਼ ਹੈ, ਉਹ ਲੈ ਕੇ ਅਸੀਂ ਅੱਠ ਦਿਨ ਧਿਆਨ ਵਿੱਚ ਬੈਠਣਾ ਹੈ ਔਰ ਜੋ ਪੁਰਾਣੇ ਸਾਧੂਆਂ ਮਹਾਂਪੁਰਖਾਂ ਦੀਆਂ ਵਿਧੀਆਂ ਨੇ, ਉਸ ਨੂੰ ਅਸੀਂ ਪਬਲਿਕਲੀ ਸ਼ੇਅਰ ਕਰਨਾ ਹੈ।
ਯੋਗੀ ਜੀ, ਜੇ ਆਪ ਜੀ ਨੂੰ ਅਹ, ਮਿਲਣਾ ਹੋਵੇ ਸ- ਅਹ, ਸੰਗਤ ਨੂੰ, ਫਿਰ ਕਿੱਥੇ ਮਿਲ ਸਕਦੇ?
ਹਾਂ, ਇਸ ਵੇਲੇ ਅਸੀਂ ਇੱਕ ਮੈਡੀਟੇਸ਼ਨ ਸੈਂਟਰ ਐਸਟੈਬਲਿਸ਼ ਕਰ ਰਹੇ ਹਾਂ, ਜੋ ਕਿ ਨੂਰਪੁਰ ਬੇਦੀ, ਪਿੰਡ ਰਾਜਗਿਰੀ ਖੱਡ ਕੀਮਾਵਾਸ ਵਿਖੇ, ਤਪ ਸਥਾਨ ਬਾਬਾ ਸ੍ਰੀ ਚੰਦ ਜੀ, ਉਥੇ ਆਪਾਂ ਇਹ ਆਪਣਾ ਆਸ਼ਰਮ ਐਸਟੈਬਲਿਸ਼ ਕਰ ਰਹੇ ਹਾਂ, ਜਿੱਥੇ ਇਹ ਵਿਦਿਆ ਅਸੀਂ ਸਾਰਿਆਂ ਨਾਲ ਸ਼ੇਅਰ ਕਰ ਰਹੇ ਹਾਂ।
ਕੀ ਅਪੀਲ ਕੀ ਕਰਨੀ ਚਾਹੁੰਦੇ ਹੋ ਜਿਹੜੇ ਸ- ਅਹ ਹੋਰ ਵੀ ਤੁਹਾਨੂੰ ਦੇਖ ਰਹੇ ਨੇ, ਕਿਵੇਂ ਅਪੀਲ ਲਾਉਣੀ ਚਾਹੁੰਦੇ ਹੋ, ਸੰਦੇਸ਼ ਕੀ ਦੇਣਾ ਚਾਹੁੰਦੇ ਹੋ,
ਅੱਜ ਦੇ ਹਾਲਾਤਾਂ ਨੂੰ ਲੈ ਕੇ ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਜਿਵੇਂ ਕਿ ਆਪਾਂ ਪਹਿਲਾਂ ਕਿਹਾ ਹੋਇਆ ਹੈ ਕਿ ਪਵਨ ਨਾ ਸਾਧਿਆ ਸੱਚ ਨਾ ਆਰਾਧਿਆ।
ਸੰਦੇਸ਼ ਕੀ ਦੋਗੇ?
ਜੇ ਤੂੰ ਜੀਵਨ ਦੀ ਸਚਾਈ ਨੂੰ, ਇਸ ਸ੍ਰਿਸ਼ਟੀ ਦੀ ਸਚਾਈ ਨੂੰ ਜਾਣਨਾ ਚਾਹੁੰਦਾ ਹੈ ਤਾਂ ਪਵਨ ਦੀ ਸਾਧਨਾ ਕਰ। ਮੇਰਾ ਇੱਕੋ ਇੱਕ ਸੰਦੇਸ਼ ਹੈ ਔਰ ਇੱਕੋ ਇੱਕ ਟੀਚਿੰਗਸ ਹੈ ਕਿ ਪਵਨ ਨਾ ਸਾਧਿਆ ਸੱਚ ਨਾ ਅਰਾਧਿਆ। How to inhale, how to hold the breath and how to exhale, this is the only secret which is need to be known in this time and space. ਤੋ ਸਵਾਸਾਂ ਦੀ ਗਤੀ ਨੂੰ ਸੌਫਟ ਔਰ ਸਲੋ ਕਰੋ, ਨਾਭੀ ਤੱਕ ਸਵਾਸ ਲਵੋ ਔਰ ਸਵਾਸ ਨੂੰ ਅੰਦਰ ਰੋਕਣਾ ਸਿੱਖੋ। ਜਿੰਨਾ ਤੁਸੀਂ ਸਵਾਸ ਨੂੰ ਅੰਦਰ ਰੋਕੋਗੇ, ਓਨਾ ਜੀਵਨ ਤੁਹਾਡਾ ਰੁਕੇਗਾ ਔਰ ਜਿੰਨਾ ਤੁਹਾਡਾ ਜੀਵਨ ਰੁਕੇਗਾ, ਓਨਾ ਤੁਸੀਂ ਬ੍ਰਹਮ ਦੇ ਆਨੰਦ ਦੇ, ਬਲਿਸ ਦੇ ਨਜ਼ਦੀਕ ਜਾਓਗੇ। ਸੋ ਸਾਰਾ ਕੁਝ ਸਵਾਸ ਵਿੱਚ ਹੀ ਹੈ, ਸਵਾਸਾਂ ਤੋਂ ਬਾਹਰ ਕੁਝ ਨਹੀਂ ਹੈ। ਇਹੀ ਮੂਲ ਸਿਧਾਂਤ ਹੈ। ਪਵਨ ਆਰੰਭ, ਆਰੰਭਤਾ ਪਵਨ ਤੋਂ ਹੋਏਗੀ, ਸਤਿਗੁਰ ਮਤ ਵੇਲਾ, ਫਿਰ ਹੀ ਸਤਿਗੁਰੂ ਦੀ ਜਿਹੜੀ ਮੱਤ ਹੈ, ਜਿਹੜਾ ਡਾਇਮੈਂਸ਼ਨ ਹੈ, ਤੁਸੀਂ ਉਹ 'ਚ ਪ੍ਰਵੇਸ਼ ਕਰ ਸਕਦੇ ਹੋ।
ਧੰਨਵਾਦ ਖਾਲਸਾ ਜੀ।